ਬਹੁਤ ਵੱਡੀ ਧਮਾਕੇਦਾਰ ਆਫਰ ਹੈਗੀ ਆ। ਬਾਜ਼ਾਰ ਦਾ ਰੇਟ ਇਹਦਾ 18,000 20,000 ਆ। SEKHON FURNITURE ਤੋਂ ਸਿਰਫ 13,000 ਰੁਪਏ ਦਾ Bed ਲੈ ਜਾਓ। ਸਰਾਣਿਆਂ ਦੀ ਜੋੜੀ ਇਹਦੇ ਨਾਲ ਹੀ ਫ੍ਰੀ ਆ। ਆ ਵੀ
ਆਹ ਵੇਖੋ, 18,000 ਦਾ Bed ਦਵਾਂਗੇ ਤੁਹਾਨੂੰ, 9 ਫੁੱਟ ਬਾਰਡਰ ਵਾਲਾ ਜੀ, ਗਾਰੰਟੀ 10 ਸਾਲ ਆ। ਇਹ ਜਿਹੜੇ ਸਰਾਣਿਆਂ ਦਾ ਸੈੱਟ ਆ ਨਾ, ਇਹ ਹਰ ਇੱਕ ਨਾਲ ਤੁਹਾਨੂੰ ਫ੍ਰੀ ਮਿਲੂਗਾ। ਇਹ ਵੀ ਦੋ ਦਰਾਜ ਆ ਸਾਈਡ ਤੇ, ਠੀਕ ਹੈ ਜੀ। ਦੋ ਦਰਾਜ ਵਾਲਾ ਜਿਹੜਾ ਤੁਹਾਨੂੰ 21,000 ਰੁਪਏ ਦਾ ਦਵਾਂਗੇ। ਆ ਲੈਦਰ ਸਵੈਟ ਲੱਗੀ, ਸ਼ੀਸ਼ਾ ਪਾ ਕੇ ਤੁਹਾਨੂੰ 17,000 ਰੁਪਏ ਦਾ ਸੈੱਟ ਦਵਾਂਗੇ।
ਭਾਜੀ ਇਹ 35 35,000 ਰੁਪਇਆ
ਆ ਫਿਰ ਸਸਤੇ, ਇਹ 20,000 ਰੁਪਏ ਦਾ ਤੱਗੜ ਸਾਹਿਬ ਆਪਦਾ 8 ਤੋਂ 9 ਸ਼ੀਟਰ ਤੁਹਾਨੂੰ 20,000 ਰੁਪਏ ਦਾ ਮਿਲੇਗਾ, ਠੀਕ ਹੈ ਜੀ।
20,000 ਚ
ਆਹ ਤੁਹਾਨੂੰ ਆਪਦਾ ਜਿਹੜਾ ਉਹ ਕੁਸ਼ਨ ਵਾਲਾ ਸੈੱਟ ਹੈ ਜਿਹੜਾ, ਇਹ ਤੱਗੜ ਸਾਹਿਬ 26,000 ਰੁਪਏ ਦਾ ਤੁਹਾਨੂੰ ਦਵਾਂਗੇ ਸ਼ੀਸ਼ਾ ਪਾ ਕੇ। ਇਹਦੀ ਗੱਲ ਕਰੀਏ ਸਿਰਫ 2000 ਰੁਪਏ ਦੇ ਸ਼ੂ ਰਹਿ ਕੇ ਜਿੰਨੇ ਮਰਜ਼ੀ।
ਸੇਖੋਂ
ਤੇ ਰੇਟ ਜਿਹੜੀ ਆ ਕਰੋਕਰੀ ਆ, ਇਹ ਸਿਰਫ ਤੇ ਸਿਰਫ ਤੁਹਾਨੂੰ 3800 ਰੁਪਏ ਦੀ ਦੇ ਦੇਣੀ ਹੈ, ਸ਼ੀਸ਼ੇ ਵਾਲੀ, ਟਾਇਰਾਂ ਵਾਲੀ, 6x2.5 ਦੀ ਫਿਕਸ 2500 ਦਾ ਦੇ ਦਾਂਗੇ। ਸ਼ੌਕਰ ਵਾਲਾ 3000 ਰੁਪਏ ਦਾ ਦੇ ਦਾਂਗੇ। ਫਿਰ 5 ਫੁੱਟਾ ਵੀ ਹੁੰਦਾ, 5x2.5, 5x2.5 ਜਿਹੜਾ ਵਾ ਤੁਹਾਨੂੰ ਮਾਤਰ 4200 ਦਾ ਦੇ ਦਾਂਗੇ, ਜਿਹਦਾ ਰੇਟ 5000 ਆ, ਪਰ ਤੁਹਾਨੂੰ ਜਿਹੜਾ ਨਵਿਆਂ ਰੇਟਾਂ ਦੇ ਵਿੱਚ 3800 ਰੁਪਿਆ ਰੇਟ ਮਿਲੇਗਾ ਫੈਂਸੀ ਦਾ, ਤੁਸੀਂ ਸੁਣ ਲਓ। ਉਸ ਤੋਂ ਬਾਅਦ ਇਹਦੀ ਗੱਲ ਕਰੀਏ, ਇਹਦਾ ਰੇਟ ਤੁਹਾਨੂੰ 3200 ਰੁਪਿਆ ਮਿਲੇਗਾ, ਜਿਹਦਾ 4000 ਰੇਟ ਆ। ਪੈਨਲ ਤੁਹਾਡੇ ਸਾਹਮਣੇ ਦੇਖੋ, ਥੱਲੇ ਆਪ ਕੀ ਇਹਨੂੰ ਕਹਿੰਦੇ ਸਲੈਪਾਂ, ਤੇ ਇਹ 4800 ਰੁਪਏ ਦਾ ਜੀ ਮਾਤਰ।
50,000 ਦੀ ਸ਼ਾਪਿੰਗ ਦੇ ਗਿਫਟ, ਲੱਖ ਰੁਪਏ ਦੀ ਸ਼ਾਪਿੰਗ ਦੇ ਡਬਲ ਗਿਫਟ, 1.5 ਲੱਖ ਦੀ ਸ਼ਾਪਿੰਗ ਦੇ ਟ੍ਰਿਪਲ ਗਿਫਟ ਜਿੰਨੇ।
9 ਫੁੱਟ ਫੈਂਸੀ ਫੱਟੇ ਵਾਲਾ, ਠੀਕ ਹੈ, ਫਰੰਟ ਫੱਟਾ ਲੱਗਾ, ਸਾਈਡ ਤੇ ਮਾਈਕਾ। ਬਾਕੀ ਇਹ ਸਿਰਫ ਤੇ ਸਿਰਫ ਤੁਹਾਨੂੰ ਆਪ ਦਾ 20,000 ਦਾ ਦਵਾਂਗੇ।
ਦੇਖੋ ਜੀ, ਬਾਜ਼ਾਰ ਦਾ ਇਸ Bed ਦਾ ਰੇਟ ਹੈਗਾ 35,000, ਪਰ SEKHON FURNITURE HOUSE ਨੇ ਕਰਤਾ 22,000 ਰੁਪਈਆ।
ਉਹ 42,000 ਰੁਪਏ ਦਾ ਜਿਹੜਾ ਵਾ ਤੁਹਾਨੂੰ ਸੋਫਾ, ਠੀਕ ਹੈ ਜੀ, 45,000 ਰੁਪਏ ਦਾ ਰੇਟ ਆ।
ਵਰਸਾਚੇ ਦੇ ਲੋਗੋ ਲੱਗੇ ਹੋਏ ਆ। ਦੇਖੋ, ਬਾਜ਼ਾਰ 'ਚ 1,25,000 ਤੋਂ ਘੱਟ ਕਿਸੇ ਨੇ ਸੋਫਾ ਨਹੀਂ ਦੇਣਾ। SEKHON FURNITURE HOUSE ਤੇ ਆ ਜਾਓ, ਸਿਰਫ 55,000 ਚ ਲੈ ਜਾਓ। ਇਦਾਂ ਦੀਆਂ ਆਫਰਾਂ ਇੱਥੇ ਤੁਹਾਨੂੰ ਅਸੀਂ ਦੇ ਰਹੇ ਹਾਂ।
ਇਹ ਸਿਰਫ ਤੇ ਸਿਰਫ ਤੁਹਾਨੂੰ 7x5 ਜਿਹੜਾ ਇਹ ਮਾਡਲ ਆ, ਇਹ 7500 ਰੁਪਏ ਦਾ ਦਿੱਤਾ ਜਾਵੇਗਾ। ਬਾਈ ਬਾਈ 25 25,000 ਰੁਪਇਆ ਮੰਗੀ ਜਾਂਦੇ, 20 20 ਵੀ ਮੰਗੀ ਜਾਂਦੇ ਆ। ਇਹਦਾ ਤੱਗੜ ਸਾਹਿਬ ਰੇਟ ਅਸੀਂ ਆਪਣੇ ਦਰਸ਼ਕਾਂ ਨੂੰ ਮਾਤਰ ਸਿਰਫ ਤੇ ਸਿਰਫ 15,000 ਰੁਪਇਆ ਦਵਾਂਗੇ
ਸੋ ਦੇਖੋ ਜੀ, SEKHON FURNITURE HOUSE ਤੇ ਆ ਜਾਓ। ਜੇ ਤੁਸੀਂ 35,000 ਦੀ ਸ਼ਾਪਿੰਗ ਕਰੋਗੇ, ਗਿਫਟ ਤਿਆਰ ਬਰ ਤਿਆਰ ਆ। ਤੁਸੀਂ 50,000 ਦੀ ਸ਼ਾਪਿੰਗ ਕਰੋਗੇ ਤਾਂ ਡਬਲ ਪ੍ਰਾਈਸ ਦਾ ਕੰਬਲ ਦਵਾਂਗੇ। ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਆਹ ਦੇਖ ਲਓ, ਇਹ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ। ਦੇਖੋ ਜੀ, SEKHON FURNITURE HOUSE ਨੇ ਆਫਰ ਲਾਤੀ ਹੈ।
ਸਾਂਭ ਦੇ ਨਾਲ।
ਬਾਜ਼ਾਰ ਦੇ ਵਿੱਚ 30,000 ਦਾ ਵਿਕਦਾ ਤੇ SEKHON FURNITURE HOUSE ਖੁਦ ਇਹਨੂੰ 22,000 ਰੁਪਏ ਦੇ ਵਿੱਚ ਸੇਲ ਕਰ ਰਿਹਾ, ਪਰ ਇਹ ਕੁਝ ਦਿਨਾਂ ਦੀ ਆਫਰ ਲਾਤੀ ਆ, ਹੁਣ ਤੁਹਾਨੂੰ ਦਵਾਂਗੇ 18,000 ਰੁਪਏ ਦਾ। ਹੁਣ 30,000 ਵਾਲਾ Bed 18,000 ਚ ਲੈ ਜਾਓ।
ਬਾਕੀ ਉਸ ਤੋਂ ਬਾਅਦ ਇਹਦੇ ਨਾਲ ਆ ਮੋਦੀ ਕੰਪਨੀ, ਇਹ ਬ੍ਰਾਂਡ ਆ, ਤੁਸੀਂ ਆਪਣਾ ਸਰਚ ਕਰ ਸਕਦੇ ਜੋ। ਇਹ ਜਿਹੜੇ ਸਰਾਣਿਆਂ ਦਾ ਸੈੱਟ ਆ ਨਾ, ਇਹ ਹਰ ਇੱਕ ਨਾਲ ਤੁਹਾਨੂੰ ਫ੍ਰੀ ਮਿਲੂਗਾ। ਪਲਾਈ ਦੀ 10 ਸਾਲ ਦੀ ਗਾਰੰਟੀ, ਪੇਂਟ ਹੋਇਆ ਪੂਰਾ ਹੈਵੀ। ਇਹ Bed ਜਿਹੜੇ ਉਹ ਆ ਵੀ ਜਿਹੜੇ ਮੈਂ ਕਹਿੰਦਾ ਵੀ ਕਿਤੇ ਜਾਣ ਨਾ ਜਾਣ ਵਾਲੀਆਂ ਚੀਜ਼ਾਂ ਵਾ, ਐਡੀਆਂ ਮਤਲਬ ਵਧੀਆ ਚੀਜ਼ਾਂ। ਇਹਦੀ ਗੱਲ ਕਰੀਏ ਤੇ ਇਹ ਤੁਹਾਨੂੰ ਸਿਰਫ 22,000 ਦਾ ਦੇ ਦੇਣਾ ਵਾ, ਪਫੀ ਵਾਲਾ। ਆ ਦੇਖੋ, ਪਫੀ ਵਾਲਾ 22,000 ਦਾ, ਸਰਾਣੇ ਇਹਦੇ ਨਾਲ ਵੀ ਫ੍ਰੀ ਆ।
ਇੱਧਰ ਵੀ ਦੇਖੋ ਤੁਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਗ੍ਰੇ ਕਲਰ ਕਿਸੇ ਨੇ ਲੈਣਾ, ਇਹ ਤੁਸੀਂ ਲੈ ਲਓ। ਆ ਵੱਡਾ ਦੇਖੋ ਡਿਜ਼ਾਈਨ, ਮਤਲਬ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਡੀ ਸਮਝ ਮੁਤਾਬਕ ਮਿਲ ਜਾਣੇ ਆ
ਆ ਫੱਟੇ ਵਾਲਾ ਤੇ ਫੈਂਸੀ Bed ਆ, ਫੈਂਸੀ 9 ਫੁੱਟ ਫੈਂਸੀ ਫੱਟੇ ਵਾਲਾ, ਠੀਕ ਹੈ। ਫਰੰਟ ਫੱਟਾ ਲੱਗਾ, ਸਾਈਡ ਤੇ ਮਾਈਕਾ, ਬਾਕੀ ਜਿੱਦਾਂ ਫੈਂਸੀ ਓਵਰਆਲ। ਇਹ ਸਿਰਫ ਤੇ ਸਿਰਫ ਤੁਹਾਨੂੰ ਆਪ ਦਾ 20,000 ਦਾ ਦਵਾਂਗੇ। ਦੋ ਦਰਾਜ ਆ, ਪੌਣੇ ਫੁੱਟ ਇਹਦੀ ਵੀ ਢੋ ਆ, ਫਰੰਟ ਤੇ ਫੱਟਾ ਵੱਖਰਾ ਲੱਗਾ, ਠੀਕ ਹੈ ਜੀ।
ਜੀ।
ਫੱਟੇ ਦਾ ਮਤਲਬ ਹੁੰਦਾ ਕਈਆਂ ਨੂੰ ਉਹ ਜਿੱਦਾਂ ਬਾਰਡਰ ਨਹੀਂ ਪਸੰਦ ਹੁੰਦਾ, ਤੇ ਉਸ ਤੋਂ ਬਾਅਦ ਕਈਆਂ ਨੂੰ ਜਿਹੜੀ ਅੱਗੇ ਦਿਖਦੀ ਝੀਤ ਪਸੰਦ ਨਹੀਂ ਹੁੰਦੀ, ਉਹਦੇ ਕਰਕੇ ਉਹ ਫੱਟਾ ਲਵਾਉਂਦੇ ਆ। ਤੇ ਰੇਟ ਦੀ ਜੇ ਗੱਲ ਕਰੀਏ ਤੇ ਇਹ ਵੀ ਸਿਰਫ ਤੁਹਾਨੂੰ 20,000 ਦਾ ਦਵਾਂਗੇ।
ਰੇਟ ਕੀ ਜੀ ਇਹਦਾ? ਦੇਖੋ ਕੱਪੜਾ ਵੀ ਬਹੁਤ ਸੋਹਣਾ, ਗੋਲਡ ਪੱਟੀਆਂ ਬਹੁਤ ਸੋਹਣੀਆਂ। ਇੱਕ ਆਹ ਦੇਖੋ ਡਿਜ਼ਾਈਨ, 5 ਸਟਾਰ Bed ਕਹਿੰਦੇ ਇਹਨੂੰ, ਕਹਿੰਦੇ ਵੀ ਜਿਹੜੇ ਬਾਹਲੇ ਟੌਪ ਕਲਾਸ ਲੋਕ ਉਹਨਾਂ ਦੇ ਘਰਾਂ 'ਚ ਇਦਾਂ ਦੇ Bed ਵੀ ਦੇ ਦਿਆਂਗੇ ਤੁਹਾਨੂੰ। ਆਹ ਦੇਖੋ Bed ਤੁਸੀਂ ਦੇਖ ਲਓ, ਦੇਖੋ ਜਿੱਦਾਂ ਦਾ ਤੁਹਾਡੇ ਘਰ ਦਾ ਸਾਈਜ਼ ਆ, ਕਮਰੇ ਦਾ ਸਾਈਜ਼ ਆ, ਤੁਸੀਂ ਉਦਾਂ ਲੈ ਕੇ ਜਾ ਸਕਦੇ ਆ।
ਪਾਲਿਸ਼ ਵਾਲੇ Bed ਦਾ ਜਿਹੜੀ ਅੱਛੀ ਹੋਈ ਪੀਯੂ ਪਾਲਿਸ਼ ਹੁੰਦਾ, ਉਹਦਾ ਰੇਟ ਬਹੁਤ ਹੁੰਦਾ। Bed ਦਾ ਜੇ ਗੱਲ ਕਰੀਏ 35,000 ਤੋਂ ਪਲੱਸ ਪਲੱਸ ਹੀ ਚੱਲਦਾ। ਬਾਕੀ ਤੁਸੀਂ ਜਿਹੜਾ ਤੁਹਾਨੂੰ ਆ ਉਹਦਾ ਮਾਤਰ ਅਸੀਂ 30,000 ਰੁਪਿਆ ਰੇਟ ਦੇਵਾਂਗੇ। ਇਹ ਵੀ ਦੋ ਦਰਾਜ ਆ ਸਾਈਡ ਤੇ, ਠੀਕ ਹੈ ਜੀ। ਦੋ ਦਰਾਜ ਵਾਲਾ ਜਿਹੜਾ ਤੁਹਾਨੂੰ 21,000 ਰੁਪਏ ਦਾ ਦੇਵਾਂਗੇ। ਤੇ ਰੇਟ ਜਿਹੜੀ ਆ ਕਰੋਕਰੀ ਆ, ਇਹ ਸਿਰਫ ਤੇ ਸਿਰਫ ਤੁਹਾਨੂੰ 3800 ਰੁਪਏ ਦੀ ਦੇ ਦੇਣੀ ਹੈ, ਸ਼ੀਸ਼ੇ ਵਾਲੀ, ਟਾਇਰਾਂ ਵਾਲੀ, 6x2.5 ਦੀ।
ਇਦਾਂ ਹੀ ਹੋਰ ਬਹੁਤ ਸਾਰੇ ਮਾਡਲ ਆ, ਇਹਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ। ਦੇਖੋ ਰੰਗ ਬੜੇ ਇੰਗਲਿਸ਼ ਹੈਗੇ ਆ, ਡਿਜ਼ਾਈਨ ਬੜੇ ਇੰਗਲਿਸ਼ ਹੈਗੇ ਆ, ਯੂਰਪ ਸਟਾਈਲ Bed ਤੁਹਾਨੂੰ ਅਸੀਂ ਆ ਦੇ ਦੇਣੇ ਹੈਗੇ ਆ। ਆ ਵੀ ਗ੍ਰੇਸ ਦੇਖੋ Bed ਕਿੰਨਾ ਸੋਹਣਾ ਭਾਜੀ। ਆਹ ਦੇਖੋ ਪਾਲਿਸ਼ ਤੇ ਚਲੋ ਸੋਹਣੀ ਹੈਗੀ ਆ, ਦੇਖੋ ਡਿਜ਼ਾਈਨ ਬੜੇ ਸੋਹਣੇ, ਫਿਰ ਲਾਈਟਾਂ 'ਚ ਵੀ ਕੋਈ ਤੁਸੀਂ ਕਸਰ ਨਹੀਂ ਛੱਡੀ ਹੈਗੀ, ਨਹੀਂ ਤਾਂ ਤੁਸੀਂ ਇਹ ਵੀ ਹਲਕੀ ਲਾਈਟ ਲਾ ਸਕਦੇ।
ਇਹ ਤਗੜ ਸਾਹਿਬ ਨਹੀਂ, ਇਹ ਮਾਈਕਾ ਵਾ, ਇਹ ਮਾਈਕਾ ਵਾ। ਅਸਲ 'ਚ ਕੀ ਹੁੰਦਾ ਵਾ, ਜਿੱਦਾਂ ਆਪਦਾ ਕਿਸੇ ਨੂੰ ਪਾਲਿਸ਼ ਥੋੜੀ, ਮੈਂ ਇਹ ਤੇ ਇਹ ਕਹਿੰਦਾ ਭਾਈ ਸਾਹ ਮੰਗਦੀ ਆ, ਠੀਕ ਹੈ ਜੀ। ਮਾਈਕਾ ਥੋੜਾ ਧੱਕਾ ਚੱਲਦਾ, ਪਾਲਿਸ਼ ਦਾ ਇਹ ਆ, ਤੁਸੀਂ ਬਾਹਲਾ ਗਿੱਲਾ ਕੱਪੜਾ ਵੀ ਰਗੜੀ ਜਾਓਗੇ ਉਹ ਖਰਾਬ ਹੋ ਜਾਏਗੀ, ਚਮਕ ਡਮਕ ਉੱਠ ਜਾਏਗੀ। ਤੇ ਉਹਨਾਂ ਅਕੋਰਡਿੰਗ ਜਿਹੜਾ ਮਾਈਕਾ। ਬਾਕੀ ਹਾਂ, ਇਹਦੇ 'ਚ ਮਾਈਕੇ ਦੇ ਵਿੱਚੋਂ ਜਿੱਦਾਂ ਅਗਲਾ ਕਹਿੰਦਾ ਮੈਂ ਫੀਲ ਹੀ ਪਾਲਿਸ਼ ਦਾ ਲੈਣਾ, ਉਹ ਫੀਲ ਦੇਤਾ ਸੀ।
ਸਲੋ ਜੀ, ਆ ਵੀ ਇੱਕ ਬਹੁਤ ਵੱਡੀ ਧਮਾਕੇਦਾਰ ਆਫਰ ਹੈਗੀ ਆ। ਬਾਜ਼ਾਰ ਦਾ ਰੇਟ ਇਹਦਾ 18,000 20,000 ਆ। SEKHON FURNITURE ਤੋਂ ਸਿਰਫ 13,000 ਰੁਪਏ ਦਾ Bed ਲੈ ਜਾਓ। 13,000 ਦੇ Bed ਦੇ ਨਾਲ ਸਰਾਣਿਆਂ ਦੀ ਜੋੜੀ ਇਹਦੇ ਨਾਲ ਹੀ ਫ੍ਰੀ ਆ। ਆ ਵੀ 13,000 ਦਵਾਂਗੇ, ਆ ਵੀ ਤੁਹਾਨੂੰ ਅਸੀਂ 13,000 ਦਵਾਂਗੇ। ਲਾਈਟਾਂ ਲੂਟਾਂ ਜਾਗ ਰਹੀਆਂ।
13,000 ਦਾ ਇਹ ਵੀ Bed ਦਵਾਂਗੇ ਜੀ, 13 ਦਾ ਵੀ ਦਵਾਂਗੇ ਜੀ। ਆ ਫਿਰ ਆ ਜਾਂਦੇ ਫੈਂਸੀ, ਆਹ ਫੈਂਸੀ Bed, ਇਹਦੀ ਗੱਲ ਕਰੀਏ ਸਿਰਫ 2000 ਰੁਪਏ ਦੇ ਸ਼ੂ ਰਹਿ ਕੇ ਜਿੰਨੇ ਮਰਜ਼ੀ
ਲਓ ਜੀ, 15-15,000 ਵਾਲੇ Bed ਵੀ 13-13 ਚ। ਸੇਖੋਂ ਸਾਹਿਬ ਤੁਸੀਂ ਹੋਸ਼ ਦੇ ਵਿੱਚ ਹੋ, 35-3500 4-4000 ਰੁਪਇਆ ਬਾਜ਼ਾਰ ਦਾ, ਤੁਸੀਂ ਕਹਿੰਦੇ ਹੋ 2000 ਰੁਪਏ ਚ, ਨਾਲੇ ਉਹ ਇੰਨੀ ਚੌੜਾਈ ਵੀ ਹੈ ਨਹੀਂ, ਨਾ ਉਹਦੀ ਇੰਨੀ ਮਜ਼ਬੂਤੀ ਆ।
ਡੈਪ। ਹਾਂਜੀ ਹਾਂਜੀ, ਮੈਂ ਡੈਪ ਦੀ ਵੀ ਗੱਲ ਕਰ ਰਿਹਾ, ਮੈਂ ਸਲੈਪਾਂ ਦੀ ਗੱਲ ਕਰ ਰਿਹਾ, ਮੈਂ ਹਰ ਚੀਜ਼ ਦੀ। ਤੁਸੀਂ 20 ਦਿਨਾਂ ਲਈ ਜਿੰਨੇ ਮਰਜ਼ੀ ਲੈ ਜਾਓ 2000 ਰੁਪਏ ਦੇ ਨਾਲ, ਪਰ ਕਸਟਮਰ ਨੂੰ ਇਹ ਸਿਰਫ ਆਫਰ ਇਕੱਲੇ ਕਸਟਮਰ ਲਈ ਆ। ਪੈਨਲ ਤੁਹਾਡੇ ਸਾਹਮਣੇ ਦੇਖੋ, ਥੱਲੇ ਆ ਕੀ ਉਹਨੂੰ ਕਹਿੰਦੇ ਸਲੈਪਾਂ ਤੇ ਸਾਫ਼ ਸੂਫ ਹੋਣ ਵਾਲਾ ਵਾ, ਬਣ ਕੇ ਜੇ ਲੱਗਾ ਹੀ ਹੋਣਾ ਵਾ। ਤੇ ਇਹ 4800 ਰੁਪਏ ਦਾ ਜੀ ਮਾਤਰ, ਵੱਡਾ ਸਾਈਜ਼। ਇਹਦੇ 'ਚ ਸਾਡੇ ਤੋਂ ਪੈਨਲ ਜਿਹੜਾ ਵਾ 4500 4800 ਤੋਂ ਸ਼ੁਰੂ ਹੋ ਕੇ ਦਰਸ਼ਕੋ 6-7 ਹਜ਼ਾਰ ਤੱਕ ਚੱਲ ਜਾਂਦੇ, ਕਿਉਂਕਿ ਉਹਦੇ 'ਚ ਬਹੁਤ ਵੈਰਾਈਟੀ ਆ। ਇਹ ਬਹੁਤ ਅੱਛੀ ਸਿੰਪਲ ਸੋਬਰ ਚੀਜ਼ ਆ, ਬੜੀ ਅੱਛੀ ਚੱਲਣ ਵਾਲੀ ਆ। ਕੁਸ਼ਨ ਇਹਦੇ ਫਿਕਸ ਕੀਤੇ ਗਏ ਆ, ਸਾਈਡਾਂ ਤੇ ਇਹਦੇ ਥੋੜਾ ਪਾਲਿਸ਼ ਦਾ ਕੰਮ ਵੀ ਹੋਇਆ, ਪਾਵੇ ਗੋਲਡਨ ਟੇਬਲ ਵੱਡਾ, ਟੇਬਲ ਤੇ ਵੀ ਕੁਇਲਟਿੰਗ, ਮੱਥੇ ਤੇ ਵੀ ਡੈਪ ਜਿਹੜੀ ਬੈਠਣ 'ਚ ਆ। ਕੋਈ ਵੀ ਸੋਫਾ, ਕੋਈ ਵੀ ਇਹਦੇ ਵਿੱਚੋਂ ਕੋਈ ਵੀ ਇਸ ਤੋਂ ਆਉਣ ਵਾਲਿਆਂ ਬਾਅਦ ਚ ਵੀ ਕੋਈ ਵੀ ਤੁਸੀਂ ਕੋਈ ਵੀ ਤੁਹਾਡਾ ਦਿਲ ਕਰੇ ਨਾ ਪਾੜ ਕੇ ਦੇਖਣ ਦਾ ਜਾਂ ਤੁਸੀਂ ਇੱਛਾ ਹੋਵੇ ਤੁਹਾਡੀ, ਅਸੀਂ ਦਿਖਾ ਸਕਦੇ ਹਾਂ, ਫਿਰ ਉਹਦੇ ਵਿੱਚ ਸ਼ਰਤ ਕੋਈ ਵੀ। ਠੀਕ ਹੈ ਜੀ। ਇਹਦੇ ਵਿੱਚ ਜਿੱਦਾਂ ਅਸੀਂ ਦੱਸਿਆ ਵਾ 95 mm ਦੀ ਅਸੀਂ ਪ੍ਰੋਪਰ ਕੁਸ਼ਨ ਵਰਤਦੇ ਹਾਂ। ਡਾਇਨੈਸਟੀ ਜਿਹੜੀ ਆ 40 HR, ਠੀਕ ਹੈ ਜੀ, 50 ਵੀ ਪਾਈ ਦੀ ਆ। ਉਸ ਤੋਂ ਬਾਅਦ ਆਪਦਾ 32 ਵੀ ਹੁੰਦੀ ਆ, ਜਿੱਦਾਂ ਆਪਦਾ 16 17 ਵਾਲੇ ਸੈੱਟ ਆ, ਠੀਕ ਹੈ ਜੀ। ਕਿਸੇ ਦੀ 2 ਸਾਲ ਗਰੰਟੀ, ਕਿਸੇ ਦੀ 5 ਸਾਲ ਆ। ਜਿਹੜੀ ਲੱਕੜ ਆ ਉਹ ਅਸੀਂ ਡੇਕ ਵਰਤਦੇ ਆ, ਠੀਕ ਹੈ ਜੀ। ਡੇਕ ਦੇ ਵੀ ਆਪਣੇ ਹੀ ਫਾਇਦੇ ਆ। ਕੱਪੜਾ ਜਿਹੜਾ ਵਾ ਉਹ ਮਾਡਲ ਵਾਈਜ਼ ਜਾਂ ਪ੍ਰਾਈਜ਼ ਮੁਤਾਬਕ ਤੁਹਾਡੇ ਸਾਹਮਣੇ ਹੁੰਦਾ। ਮੋਸਟਲੀ ਵੈਸੇ ਅਸੀਂ ਜ਼ਿਆਦਾ ਲੈਦਰ ਸਵੈਟ ਲਾਉਂਦੇ ਕਿਉਂਕਿ ਲੈਦਰ ਸਵੈਟ ਦਾ ਟ੍ਰੈਂਡ ਆ।
ਰੰਗ ਉਹ ਵੀ ਬੜਾ ਸੋਹਣਾ ਤੇ ਰੰਗ ਆ ਵੀ ਬੜਾ ਸੋਹਣਾ, ਦੋਨੇ ਹੀ ਇੱਕੋ ਡਿਜ਼ਾਈਨ 'ਚ ਬਣੇ ਆ, ਇੱਕੋ ਜਿਹਾ ਪ੍ਰਾਈਸ ਆ, ਤੁਸੀਂ ਇਹ ਵੀ ਲੈ ਕੇ ਜਾ ਸਕਦੇ ਆ।
ਤੱਗੜ ਸਾਹਿਬ ਇਹ ਪਛਾਣ ਸਕਦੇ ਆ।
ਭਾਜੀ ਇਹ 35-35,000 ਰੁਪਇਆ,
ਫਿਰ ਸਸਤੇ ਇਹ 20,000 ਰੁਪਏ ਦਾ ਤੱਗੜ ਸਾਹਿਬ ਆਪਦਾ 8 ਤੋਂ 9 ਸ਼ੀਟਰ ਤੁਹਾਨੂੰ 20,000 ਰੁਪਏ ਦਾ ਮਿਲੇਗਾ, ਠੀਕ ਹੈ ਜੀ।
20,000 'ਚ
ਆਹ ਤੁਹਾਨੂੰ ਆਪਦਾ ਜਿਹੜਾ ਉਹ ਕੁਸ਼ਨ ਵਾਲਾ ਸੈੱਟ ਹੈ ਜਿਹੜਾ, ਇਹ ਤੱਗੜ ਸਾਹਿਬ 26,000 ਰੁਪਏ ਦਾ ਤੁਹਾਨੂੰ ਦਵਾਂਗੇ ਸ਼ੀਸ਼ਾ ਪਾ ਕੇ। ਲੈਦਰ ਸਵੈਟ ਲੱਗੀ, ਸ਼ੀਸ਼ਾ ਪਾ ਕੇ ਤੁਹਾਨੂੰ 17,000 ਰੁਪਏ ਦਾ ਸੈੱਟ ਦਵਾਂਗੇ। ਨਾਲ ਦਰਸ਼ਕੋ ਤੁਹਾਨੂੰ ਹਰ 50,000 ਦੀ ਸ਼ਾਪਿੰਗ ਦੇ ਉੱਤੇ 2 ਤੋਂ 3,000 ਰੁਪਏ ਦਾ ਗਿਫਟ ਦਿੱਤਾ ਜਾਊਗਾ। ਜੇ ਤੁਹਾਡੀ ਸ਼ਾਪਿੰਗ 30 ਦੀ ਵੀ ਹੋਊਗੀ ਤਾਂ ਵੀ ਤੁਹਾਨੂੰ ਗਿਫਟ ਦਵਾਂਗੇ।
50,000 ਦੀ ਸ਼ਾਪਿੰਗ ਦੇ ਗਿਫਟ, ਲੱਖ ਰੁਪਏ ਦੀ ਸ਼ਾਪਿੰਗ ਦੇ ਡਬਲ ਗਿਫਟ, 1.5 ਲੱਖ ਦੀ ਸ਼ਾਪਿੰਗ ਦੇ ਟ੍ਰਿਪਲ ਗਿਫਟ।
ਸ਼ੌਕਰ ਵਾਲਾ ਪ੍ਰੈਸ ਟੇਬਲ ਹੁੰਦਾ, ਡਬਲ ਸ਼ੌਕਰ ਵਰਤੀ ਦੇ ਆ, ਠੀਕ ਹੈ ਜੀ। ਬੈਕ ਤੇ ਪ੍ਰੋਪਰ ਪਲਾਈ ਹੁੰਦੀ ਆ। ਆਹ ਲੌਕ ਹੋਇਆ ਵਾ, ਮੁੰਡਾ ਕਹਿੰਦਾ ਖੋਲ ਕੇ ਦਿਖਾ ਦੂੰ ਤੁਹਾਨੂੰ। ਉਸ ਤੋਂ ਬਾਅਦ ਫਿਕਸ ਵੀ ਆ ਜੀ, ਫਿਕਸ 2500 ਦਾ ਦੇ ਦਾਂਗੇ, ਸ਼ੌਕਰ ਵਾਲਾ 3000 ਰੁਪਏ ਦਾ ਦੇ ਦਾਂਗੇ। ਫਿਰ 5 ਫੁੱਟਾ ਵੀ ਹੁੰਦਾ, 5 ਬਾਈ 2.5, 5 ਬਾਈ 2.5 ਜਿਹੜਾ ਵਾ ਤੁਹਾਨੂੰ ਮਾਤਰ 4200 ਦਾ ਦੇ ਦਾਂਗੇ। ਆਹ ਵੇਖੋ ਤੱਗੜ ਸਾਹਿਬ, ਫਿਰ 6 ਫੁੱਟੀ ਅਸੀਂ ਤੇ ਕਹਿੰਦੇ ਲੋਕਾਂ ਨੂੰ ਲਾਓ ਜੇ ਉਹਨਾਂ ਲਾਈ ਲੈ ਗਏ, 4500 ਵਾਲੀ ਚੀਜ਼ 2500 ਦੀ ਦੇਂਦੇ ਆ।
ਸਾਈਜ਼
4500 ਦੀ ਡਰੈਸਿੰਗ ਆ ਆਪਦਾ, 2500 ਦੀ ਪਾਰਟੀਕੂਲਰ ਬੋਰਡ ਦੇ ਵਿੱਚ ਬਣੀ ਹੁੰਦੀ ਆ, ਘੁਣ ਵਗੈਰਾ ਇਹਨੂੰ ਲੱਗਦੀ ਨਹੀਂ ਆ ਤੇ ਅੱਛੀ ਚੀਜ਼ ਆ।
ਸੋਫੇ ਦਾ ਸੋਫਾ ਹੋ ਗਿਆ, ਬੈੱਡ ਦਾ ਬੈੱਡ ਹੋ ਗਿਆ, 2 ਇਨ 1 ਆ ਨਾ। ਗਲਾਸੀ ਪੱਤਲ ਲਾਉਣਾ ਤੁਸੀਂ ਇੱਥੇ ਰੱਖ ਸਕਦੇ ਆ। ਆਹ ਹੱਥ ਰੱਖਣ ਲਈ ਜਿਵੇਂ ਫੋਰਚੂਨਰ 'ਚ ਬਣਿਆ ਹੁੰਦਾ ਨਾ, ਇਹ ਬਣਿਆ ਹੋਇਆ ਆ। ਪਿੱਛੇ ਬੈਕ ਦੇ ਲਈ ਇਹ ਕੁਛ ਨਾ ਬਹੁਤ ਮਜ਼ਬੂਤ ਆ। ਕਿੰਗ ਚੇਅਰ ਹੈਗੀਆਂ, ਟੇਬਲ ਦੀ ਸਫਾਈ ਦੇਖ ਲਓ, ਬਹੁਤ ਸੋਹਣੀ ਆ। ਇੱਕ ਇੱਧਰ ਸੇਖੋਂ ਸਾਹਿਬ, ਆ ਰੰਗ ਬਹੁਤ ਜੱਚਦਾ ਜੀ।
ਇਹਦੀ ਜੇ ਗੱਲ ਕਰੀਏ ਤੱਗੜ ਸਾਹਿਬ, ਇਹ ਵੀ 13 ਕੁ ਸ਼ੀਟਾਂ ਦੇ ਸਮਥਿੰਗ ਆ ਜਾਂਦਾ ਕਾਰਨਰ ਵਾਲਾ। ਉਸ ਤੋਂ ਬਾਅਦ ਆਹ ਦੇਖੋ ਤੱਗੜ ਸਾਹਿਬ ਵੱਡਾ ਸੈੱਟ ਇਹ ਵੀ ਆਪਦਾ ਕੀ ਉਹਨੂੰ ਕਹਿੰਦੇ ਆ।
ਹਾਂਜੀ
ਉਸ ਤੋਂ ਬਾਅਦ ਆਹ ਦੇਖੋ ਕਾਜੂ ਬਾਜੂ ਬਹੁਤ ਵਿੱਚ ਆ। ਇੱਕ ਟਾਈਮ ਤੱਗੜ ਸਾਹਿਬ ਸਾਡੇ ਤੋਂ ਬਣਦਾ ਨਹੀਂ ਹੁੰਦਾ ਸੀ ਇੰਨਾ ਵਿੱਚ ਆਹ ਮਾਡਲ, ਪਿਛਲੇ ਸੀਜ਼ਨ ਬਣਦਾ ਹੀ ਨਹੀਂ ਹੁੰਦਾ, ਕਾਜੂ ਕਾਜੂ ਹੀ ਹੋ ਗਈ ਸੀ ਉਦੋਂ।
ਹਾਂਜੀ,
ਫਿਰ ਉਸ ਤੋਂ ਬਾਅਦ ਆਹ ਦੇਖੋ ਦਰਸ਼ਕੋ 42,000 ਰੁਪਏ ਦਾ ਜਿਹੜਾ ਵਾ ਤੁਹਾਨੂੰ ਸੋਫਾ, ਠੀਕ ਹੈ ਜੀ, 45,000 ਰੁਪਈਆ ਦਾ ਰੇਟ ਆ, ਪਰ ਤੁਹਾਨੂੰ ਜਿਹੜਾ ਇਹ ਵੀ ਵੱਡਾ ਮਾਡਲ ਆ, ਇਹ 42,000 ਦਾ ਪਏਗਾ। ਗਿਫਟ ਤੁਹਾਨੂੰ ਇਹਦੇ ਨਾਲ ਸ਼ੋਰ ਮਿਲੇਗਾ। ਫਿਰ ਸੋਫਾ ਸਾਡਾ ਕੋਈ ਵੀ ਆ ਭਾਈ ਜੀ ਆਪਦਾ, ਤੁਸੀਂ ਦੇਖੋ ਮਾਡਲ ਫਿਨਿਸ਼ਿੰਗ ਹਰ ਇੱਕ ਦੀ ਸਾਡੀ ਕੋਸ਼ਿਸ਼ ਆ, ਕਦੇ ਕੋਈ ਕਮੀ ਵੀ ਹੋਵੇ ਤੇ ਜ਼ਰੂਰ ਦੱਸ ਕੇ ਭਾਈ ਜੀ ਕੱਢ ਸਕਦੇ ਜੋ, ਛੱਡਿਓ ਨਾ, ਤੁਹਾਡੇ ਆਪਣੇ ਹੀ ਆ।
ਵਰਸਾਚੇ ਦੇ ਲੋਗੋ ਲੱਗੇ ਹੋਏ ਆ। ਦੇਖੋ ਬਾਜ਼ਾਰ 'ਚ 1,25,000 ਤੋਂ ਘੱਟ ਕਿਸੇ ਨੇ ਸੋਫਾ ਨਹੀਂ ਦੇਣਾ। SEKHON FURNITURE HOUSE ਤੇ ਆ ਜਾਓ, ਸਿਰਫ 55,000 ਚ ਲੈ ਜਾਓ। ਇਦਾਂ ਦੀਆਂ ਆਫਰਾਂ ਇੱਥੇ ਤੁਹਾਨੂੰ ਅਸੀਂ ਦੇ ਰਹੇ ਹਾਂ।
ਇਹ ਸਾਡੇ ਤੋਂ ਫੈਂਸੀ ਡਰੈਸਿੰਗ ਹੁੰਦੀ ਆ ਜਿਹਦਾ ਰੇਟ 5000 ਆ, ਪਰ ਤੁਹਾਨੂੰ ਜਿਹੜਾ ਨਵਿਆਂ ਰੇਟਾਂ ਦੇ ਵਿੱਚ 3800 ਰੁਪਿਆ ਰੇਟ ਮਿਲੇਗਾ ਫੈਂਸੀ ਦਾ। ਤੁਸੀਂ ਸੁਣ ਲਓ, ਉਸ ਤੋਂ ਬਾਅਦ ਇਹਦੀ ਗੱਲ ਕਰੀਏ, ਇਹਦਾ ਰੇਟ ਤੁਹਾਨੂੰ 3200 ਰੁਪਿਆ ਮਿਲੇਗਾ, ਜਿਹਦਾ 4000 ਰੇਟ ਆ।
ਦੇਖੋ ਜੀ, ਆਫਰਾਂ ਇਦਾਂ ਲਾਤੀਆਂ, ਕਣਕ ਤੁਸੀਂ ਵੱਢ ਲਈ ਆ, ਪੈਸੇ ਜੇਬ 'ਚ ਆ ਗਏ ਆ, ਟਰਾਲੀ ਲਿਆਓ, ਟਰਾਲੀ ਭਰ ਕੇ ਮਾਲ ਲੈ ਜਾਓ, ਲੱਖਾਂ ਰੁਪਈਆਂ ਵਾਲਾ ਸਮਾਨ ਹਜ਼ਾਰਾਂ ਰੁਪਈਆਂ ਦੇ ਵਿੱਚ ਦੇ ਦੇਣਾ।
7x6 ਬਹੁਤ ਪਿਆਰਾ ਮਾਡਲ, ਪਰ ਰੂਹ ਖੁਸ਼ ਕਰਨ ਵਾਲਾ ਮਾਡਲ ਆ। ਸਾਡੇ ਬੈਗ ਤੇ ਬੋਰਡ ਵੱਜਾ ਹੁੰਦਾ, ਬੋਰਡ ਵੀ ਅੱਛੀ ਕੁਆਲਿਟੀ ਦਾ ਵੱਜਾ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਦੇਖੋ ਲੌਕ, ਦੇਖੋ ਲੋਕਰ ਆਪਦਾ ਦਰਾਜ ਦੇਖੋ, ਖੁੱਲੇ ਡੁੱਲੇ ਸਾਈਜ਼। ਬਾਈ ਬਾਈ 25 25,000 ਰੁਪਇਆ ਮੰਗੀ ਜਾਂਦੇ, 20 20 ਵੀ ਮੰਗੀ ਜਾਂਦੇ ਆ। ਇਹਦਾ ਤੱਗੜ ਸਾਹਿਬ ਰੇਟ ਅਸੀਂ ਆਪਣੇ ਦਰਸ਼ਕਾਂ ਨੂੰ ਮਾਤਰ ਚੀਜ਼ ਤੁਸੀਂ ਦੇਖ ਰਹੇ ਜੋ, ਦਰਾਜ ਵੀ ਮੰਗੋ, ਥੱਲੇ ਟਾਇਰ ਲੱਗੇ ਆ, ਸਫਾਈ ਫਿਨਿਸ਼ਿੰਗ ਹਰ ਚੀਜ਼ ਦਾ ਰੇਟ ਤਗੜ ਸਾਹਿਬ ਸਿਰਫ ਤੇ ਸਿਰਫ 15,000 ਰੁਪਇਆ ਦਵਾਂਗੇ। ਉਸ ਤੋਂ ਬਾਅਦ ਆਹ ਦੇਖੋ ਪੈਨਲ, ਪੈਨਲ ਦੇ ਵੇਖੋ ਜੀ, ਜਿੱਦਾਂ 4800 ਰੁਪਏ ਦਾ। ਉਸ ਤੋਂ ਬਾਅਦ 6x6 4800 ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਵੀ ਮਾਡਲ ਦੇਖੋ ਵੱਖੋ ਵੱਖਰਾ। ਇੱਕ ਆ ਸਾਡਾ ਸਦਾਬਹਾਰ ਚੱਲਦਾ ਆਉਂਦਾ ਮਾਡਲ 1.5 ਇੰਚੀ ਟੱਕਰ, ਸਿੰਪਲ ਐਂਡ ਸੋਬਰ। ਇਹ ਸਿੰਪਲ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਇਹ ਵੀ ਸਿਰਫ ਤੇ ਸਿਰਫ ਮਾਤਰ 6500 ਦਾ ਤੁਹਾਨੂੰ ਦੇ ਦੇਣਾ ਆਪਾਂ, ਠੀਕ ਹੈ ਜੀ। 2500, 2500 ਆਪ ਦਾ 3000 ਰੁਪਿਆ, ਠੀਕ ਹੈ ਜੀ। ਫਿਰ ਤੁਹਾਨੂੰ ਦੱਸਿਆ 3200, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਿਆ 3800। ਯੂਵੀ ਜਿਹੜੀ ਆ ਨਾ ਦਰਸ਼ਕੋ, ਤੁਹਾਨੂੰ ਆਪ ਦਾ ਮੰਨ ਕੇ ਚੱਲੋ ਜਿਹੜੀ 7x5 ਵਿੱਚ ਆਪ ਦਾ ਦਰਾਜਾਂ ਵਾਲੀ, ਠੀਕ ਆ। ਮਾਡਲ ਤੁਸੀਂ ਦੇਖ ਰਹੇ ਜੋ ਜ਼ੀਰੋ ਕਰੰਕ ਤੇ ਬਣੀ ਜਿਹੜੀ। ਉਸ ਤੋਂ ਬਾਅਦ ਅੰਦਰੋਂ ਵੀ ਤੁਸੀਂ ਦੇਖ ਰਹੇ ਜੋ ਹਰ ਚੀਜ਼ ਵਧੀਆ ਬਣੀ, ਮਤਲਬ ਜਿੱਦਾਂ ਤੁਹਾਨੂੰ ਅੱਛੀ ਬਣੀ ਜਿਹੜੀ ਆ 12,000 ਰੁਪਏ ਦੇ ਵਿੱਚ ਦੇ ਦਾਂਗੇ। ਸ਼ੌਕਰ ਪੱਲਿਆਂ ਦੇ ਨਾਲ ਤੁਹਾਨੂੰ ਰੇਟ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਤੱਗੜ ਸਾਹਿਬ ਇਹਦਾ ਨਵਾਂ ਰੇਟ 11,000 ਰੁਪਇਆ ਤੁਹਾਨੂੰ ਦਵਾਂਗੇ। ਉਸ ਤੋਂ ਬਾਅਦ ਜੇ ਗੱਲ ਕਰੀਏ, ਆਹ ਵੀ ਦੇਖੋ ਮਾਡਲ ਲੱਗਾ 7x6 ਦੇ ਵਿੱਚ। ਆਹ ਦੇਖੋ ਦਰਸ਼ਕੋ ਵੱਖੋ ਵੱਖਰਾ ਮਾਡਲ, ਆਹ ਪਲੇਨ ਪੱਲਿਆਂ ਦੇ ਵਿੱਚ ਲੱਗੀ ਆ। ਦੇਖੋ ਨੇ ਵੀ ਯੂਵੀ ਵਰਗੀ ਲੱਗਦੀ, ਪਰ ਇਹ ਯੂਵੀ ਨਹੀਂ ਹੈਗੀ, ਇਹ ਪਾਰਟੀਕੂਲਰ ਆ। ਇਹ ਵੀ ਤੁਹਾਨੂੰ ਮਿਲ ਜੂਗੀ, ਇਹ 12,000 ਰੁਪਏ ਦੇ ਵਿੱਚ ਦੇ ਦਾਂਗੇ। 7x5 ਦਰਸ਼ਕੋ ਆਹ ਮਾਡਲ ਜਿਹੜੇ ਲੱਗੇ ਆ, ਦੋ ਦਰਾਜ, ਠੀਕ ਆ ਜੀ। ਇਸ ਦੇ ਜੇ ਗੱਲ ਕਰੀਏ, ਇਹਦੇ 'ਚ ਇੱਕ ਆਹ ਮਾਡਲ ਆ ਜੀ, ਇੱਕ ਆਹ ਮਾਡਲ ਆ। ਇਹ ਸਿਰਫ ਤੇ ਸਿਰਫ ਤੁਹਾਨੂੰ 7x5 ਜਿਹੜਾ ਇਹ ਮਾਡਲ ਆ, ਇਹ 7500 ਰੁਪਏ ਦਾ ਦਿੱਤਾ ਜਾਵੇਗਾ। ਜਿਹੜੀ 6.5 ਬਾਈ 4 ਅਲਮਾਰੀ ਆ, ਉਹ ਤੁਹਾਨੂੰ ਸਿਰਫ ਤੇ ਸਿਰਫ 5800 ਰੁਪਏ ਦੀ ਦਵਾਂਗੇ।
ਸੋ ਦੇਖੋ ਜੀ, SEKHON FURNITURE HOUSE ਤੇ ਆ ਜਾਓ। ਜੇ ਤੁਸੀਂ 35,000 ਦੀ ਸ਼ਾਪਿੰਗ ਕਰੋਗੇ, ਗਿਫਟ ਤਿਆਰ ਬਰ ਤਿਆਰ ਆ। ਤੁਸੀਂ 50,000 ਦੀ ਸ਼ਾਪਿੰਗ ਕਰੋਗੇ ਤਾਂ ਡਬਲ ਪ੍ਰਾਈਸ ਦਾ ਕੰਬਲ ਦਵਾਂਗੇ। ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਆਹ ਦੇਖ ਲਓ, ਇਹ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ। ਜਿਹਦਾ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਲਓ ਵੀ 4-5 ਹਜ਼ਾਰ ਰੁਪਏ ਦਾ ਰੇਟ ਆ, ਪਰ ਤੁਹਾਨੂੰ ਬਿਲਕੁਲ ਫ੍ਰੀ ਦਿੱਤਾ ਜਾਣਾ। ਸੋ ਇਹ ਤੁਹਾਨੂੰ ਸਾਰੇ ਫਾਇਦੇ ਮਿਲਣੇ। ਫਾਇਦੇ ਪਤਾ ਕਿੱਦਾਂ ਮਿਲਣੇ ਆ? ਨੇੜੇ ਕੈਮਰਾ ਕਰੋ। ਆਹ SEKHON FURNITURE HOUSE ਦਾ ਫੇਸਬੁੱਕ ਤੇ ਪੇਜ ਵੀ ਹੈਗਾ, ਇੰਸਟਾਗ੍ਰਾਮ ਤੇ ਵੀ ਹੈਗਾ, ਲੋਗੋ ਲੱਗਿਆ ਸਾਰਾ ਕੁਝ। ਇਹਨੂੰ ਫੋਲੋ ਕਰ ਲਓ, ਇਹਨੂੰ ਕਰਕੇ ਆ ਜਾਓ, ਸਕਰੀਨਸ਼ਾਟ ਲੈ ਕੇ ਆਇਓ, ਤੁਹਾਨੂੰ ਆਫਰਾਂ ਬਹੁਤ ਮਿਲਣੀਆਂ।